ਪੰਜਾਬ ਸਰਕਾਰ ਵੱਲੋਂ ਈਜ਼ੀ ਰਜਿਸਟਰੀ ਪ੍ਰੋਜੈਕਟ ਸ਼ੁਰੂ ਕਰ ਦਿੱਤਾ ਗਿਆ ਹੈ, ਜਿਸ ਦੀ ਸ਼ੁਰੂਆਤ ਜ਼ਿਲ੍ਹਾ ਗੁਰਦਾਸਪੁਰ ਦੇ ਅਧੀਨ ਆਉਂਦੇ ਸਬ ਤਹਿਸੀਲ ਕਾਦੀਆਂ ਅੰਦਰ ਸੱਤ ਜੁਲਾਈ ਨੂੰ ਸ਼ੁਰੂ ਕਰ ਦਿੱਤੀ ਗਈ। ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਨਾਇਬ ਤਹਿਸੀਲਦਾਰ ਕਾਦੀਆਂ ਸਤਨਾਮ ਸਿੰਘ ਨੇ ਦੱਸਿਆ ਕਿ ਇਸ ਪ੍ਰੋਜੈਕਟ ਰਾਹੀਂ ਆਮ ਲੋਕਾਂ ਨੂੰ ਕਾਫੀ ਸਹੂਲਤਾਂ ਮਿਲਣਗੀਆਂ। ਉਹਨਾਂ ਦੱਸਿਆ ਕਿ ਕਿਸੇ ਨੂੰ ਵੀ ਕੈਸ਼ ਪੇਮੈਂਟ ਦੇਣ ਦੀ ਲੋੜ ਨਹੀਂ। ਉਹਨਾਂ ਕਿਹਾ ਕਿ ਸਾਰੀ ਫੀਸਾਂ
ਦਾ ਸਟਾਰਟ ਕੀਤਾ ਗਿਆ, ਇਹਦੇ ਬਾਰੇ ਤੁਸੀਂ ਦੱਸੋ ਕੀ ਕੀ ਇਹ 'ਚ ਕੰਮ ਹੋਣਗੇ?
ਸਰਕਾਰ ਵੱਲੋਂ ਜੋ ਈਜੀ ਰਜਿਸਟ੍ਰੇਸ਼ਨ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਕੀਤਾ ਗਿਆ ਸਾਰੇ ਪੰਜਾਬ 'ਚ, ਇਹ ਇੱਕ ਸੱਤ ਦੋ ਹਜ਼ਾਰ ਪੱਚੀ ਤੋਂ ਮੁਹਾਲੀ ਤੋਂ ਸ਼ੁਰੂ ਕਰਕੇ ਸਾਡੇ ਜ਼ਿਲ੍ਹਾ ਗੁਰਦਾਸਪੁਰ ਵਿੱਚ ਤਹਿਸੀਲ ਕਾਦੀਆਂ ਵਿੱਚ ਵੀ ਅਸੀਂ ਇਹਨੂੰ ਲਾਂਚ ਨੌ ਸੱਤ 'ਚ ਕਰਤਾ ਸੀ। ਈਜੀ ਰਜਿਸਟ੍ਰੇਸ਼ਨ ਬਹੁਤ ਵਧੀਆ ਉਪਰਾਲਾ ਹੈ ਲੋਕਾਂ ਵਾਸਤੇ। ਆਨਲਾਈਨ ਸਾਰੀਆਂ ਪੇਮੈਂਟਾਂ ਹੈ। ਜਿਹੜੀ ਈਜੀ ਰਜਿਸਟ੍ਰੇਸ਼ਨ ਸਾਡੇ ਵਾਸਤੇ ਵੀ ਬਹੁਤ ਵਧੀਆ ਕਿ ਪਬਲਿਕ ਵਾਸਤੇ ਕੋਈ ਅਸੀਂ ਕੋਈ ਗਲਤ ਕੰਮ ਕਿਸੇ ਕੋਈ ਨਹੀਂ ਕਰਾ ਸਕਦਾ। ਐਨ ਓ ਸੀ ਤੋਂ ਬਗੈਰ ਕੋਈ ਵੀ ਰਜਿਸਟਰੀ ਨਹੀਂ ਹੋ ਸਕਦੀ। ਜਦੋਂ ਵੀ ਜੋ ਵੀ ਨੋਟੀਫਿਕੇਸ਼ਨ ਸਰਕਾਰ ਦਾ ਹੈ, ਉਸ ਮੁਤਾਬਕ ਹੀ ਈਜੀ ਰਜਿਸਟ੍ਰੇਸ਼ਨ ਦਾ ਕੰਮ ਚੱਲੂਗਾ, ਚਲਾਵਾਂਗੇ ਅਸੀਂ। ਬਹੁਤ ਵਧੀਆ ਉਪਰਾਲਾ ਹੈ। ਬਹੁਤ ਜਲਦੀ ਸਪੀਡ ਨਾਲ ਸਾਡੇ ਜ਼ਿਲ੍ਹੇ 'ਚ ਨੌ ਸੱਤ ਨੂੰ ਚਲਾ ਕੇ ਅਸੀਂ ਇਹਨੂੰ ਸ਼ੁਰੂਆਤ ਕਰਤੀ ਆ। ਹੁਣ ਸਾਰੀ ਪਬਲਿਕ ਈਜੀ ਰਜਿਸਟ੍ਰੇਸ਼ਨ ਦੇ ਰਾਹੀਂ ਸਾਡੀਆਂ ਰਜਿਸਟਰੀਆਂ ਹੁੰਦੀਆਂ, ਜੋ ਵੀ ਪੇਮੈਂਟਾਂ ਹੁੰਦੀਆਂ ਆਨਲਾਈਨ ਹੁੰਦੀਆਂ ਸਾਰੀਆਂ। ਉਹਦੇ 'ਚ ਕੋਈ ਵੀ ਦੋ ਰਾਏ ਨਹੀਂ ਕਿ ਵੀ ਕੋਈ ਗਲਤ ਕੰਮ ਵਿੱਚ ਹੋ ਜਾਊਗਾ। ਜੇਕਰ ਆਨਲਾਈਨ ਹੁੰਦੀ ਰਜਿਸਟਰੀ ਤਾਂ ਆਨਲਾਈਨ ਹੀ ਹੋਣੀ ਆ, ਆਨਲਾਈਨ ਪੇਮੈਂਟ ਹੋਣੀ ਆ।
ਸਰ ਸਰ ਅਪੁਆਇੰਟਮੈਂਟ ਫੀਸ ਕਿੰਨੀ ਹੋਏਗੀ?
ਅਪਾਇੰਟਮੈਂਟ ਫੀਸ ਜਿਹੜੀ ਆ ਪੰਜ ਸੌ ਰੁਪਈਆ, ਜਿਹੜੀ ਬਾਕੀ ਬੈ ਦੀ ਰਜਿਸਟਰੀ ਦਾ ਜਿਹੜਾ ਲਿਖਣ ਦੀ ਫੀਸ ਆ ਪੰਜ ਸੌ ਪੰਜਾਹ ਰੁਪਈਏ ਆ, ਬਾਕੀਆਂ ਦੀ ਦੋ ਸੌ ਵੀਹ ਰੁਪਈਏ।
ਠੀਕ ਹੈ ਜੀ।
ਬਾਕੀ ਸਰਕਾਰ ਵੱਲੋਂ ਜੇ ਅੜਤਾਲੀ ਘੰਟੇ ਦਿੱਤੇ ਵੀ ਗਏ ਆ ਸਾਨੂੰ, ਅੜਤਾਲੀ ਘੰਟਿਆਂ 'ਚ ਜੇਕਰ ਕੋਈ ਉਸ ਰਜਿਸਟਰੀ ਦੇ ਮੁਤਾਬਕ ਕੋਈ ਕੋਈ ਉਹਦੇ 'ਚ ਗਲਤੀ ਵਲਤੀ ਹੋ ਜਾਂਦੀ ਹੈ ਜਾਂ ਉਹਦੇ ਓਬਜੈਕਸ਼ਨ ਕੋਈ ਹੋ ਜਾਂਦਾ, ਅਸੀਂ ਉਹ ਓਬਜੈਕਸ਼ਨ ਲਾ ਕੇ ਵਾਪਸ ਭੇਜ ਦਿੰਦੇ ਹਾਂ।
ਹਾਂਜੀ। ਸਰ, ਉਸ ਦਿਨ ਦੀਆਂ ਕਿੰਨੀਆਂ ਰਜਿਸਟਰੀਆਂ ਹੋਈਆਂ ਜੀ? ਬਾਹਰ ਕਿੰਨੀਆਂ ਹੋਈਆਂ, ਟੋਟਲ ਇੱਥੇ ਕਿੰਨੀਆਂ ਹੋਈਆਂ ਜੀ?
ਜਿਸ ਦਿਨ ਅਸੀਂ ਲਾਂਚ ਕੀਤਾ ਸੀ, ਉਸ ਦਿਨ ਅਪਾਇੰਟਮੈਂਟਾਂ ਤਾਂ ਪੰਜ ਛੇ ਸੀਗੀਆਂ, ਪਰ ਤਿੰਨ ਅਸੀਂ ਰਜਿਸਟਰੀਆਂ ਕੀਤੀਆਂ ਸੀ। ਇੱਕ ਅੰਦਰ ਹੋਈ ਸੀ, ਦੋ ਬਾਹਰੋਂ ਆਈਆਂ ਸੀ।
ਠੀਕ ਹੈ ਜੀ। ਇਹਦੇ ਬਾਰੇ ਸਰ ਤੁਸੀਂ ਜਿੱਦਾਂ ਮੈਂਬਰ ਪੰਚਾਇਤ, ਲੰਬੜਦਾਰ ਜਾਂ ਸਰਪੰਚ, ਐਮ ਸੀ ਵਗੈਰਾ ਨਾਲ ਕੋਈ ਮੀਟਿੰਗ ਕੀਤੀ ਵੀ ਉਹਨਾਂ ਨੂੰ ਸਮਝਾਉਣ ਵਾਸਤੇ ਜਾਂ ਕਿ ਉਹ ਇਹ ਇਹਦੇ ਵਿੱਚ?
ਇਹ ਇਹਦੀ ਮੀਟਿੰਗ ਕੋਈ ਨਹੀਂ ਸੀ ਹੋਈ। ਇਸ ਤੋਂ ਬਾਅਦ ਅਸੀਂ ਮੀਟਿੰਗਾਂ ਵੀ ਕਰਾਂਗੇ। ਇਹ ਪਬਲਿਕੇਸ਼ਨ ਪੰਜਾਬ 'ਚ ਸਾਰੇ ਹੀ ਹੋਇਆ ਹੋਇਆ ਈਜੀ ਰਜਿਸਟ੍ਰੇਸ਼ਨ ਬਾਰੇ ਸ- ਪੰਜਾਬ ਸਰਕਾਰ ਨੇ ਇਹਨੇ ਨੋਟੀਫਿਕੇਸ਼ਨ ਵੀ ਕਰਿਆ ਹੈ ਤੇ ਨਾਲ ਇਹਨਾਂ ਨੂੰ ਪਬਲਿਕਸਿਟੀ ਵੀ ਟੀਵੀਆਂ 'ਚ ਵੀ ਆ ਰਿਹਾ, ਅਖਬਾਰਾਂ 'ਚ ਵੀ ਆ ਰਿਹਾ ਵੀ ਈਜੀ ਰਜਿਸਟ੍ਰੇਸ਼ਨ ਉਹ ਸਾਰਾ ਕੁਝ ਸਾਰੇ ਪੰਜਾਬ 'ਚ ਪਬਲਿਸਿਟੀ ਹੋਇਆ ਹੋਇਆ। ਇਸ ਬਾਰੇ ਸਪੈਸ਼ਲ ਕੋਈ ਇਹਦਾ ਕੈਂਪ ਨਹੀਂ ਲੱਗਿਆ, ਨਾ ਕੋਈ ਪਬਲਿਕ ਨੂੰ ਟੀਵੀ ਜਾਂ ਮਤਲਬ ਮੀਡੀਆ ਰਾਹੀਂ ਸਭ ਕੁਝ ਇਹਦੇ ਬਾਰੇ ਪਤਾ ਹੈ, ਜਾਣੂ ਆ।
ਸਰ, ਜਦੋਂ ਬਾਹਰੋਂ ਰਜਿਸਟਰੀ ਆਉਂਦੀ, ਤੁਸੀਂ ਲੋਕਾਂ ਨੂੰ ਅਵੇਅਰ ਵੀ ਕਰਦੇ ਹੋ ਕਿ ਬਾਹਰ ਦੀ ਬਜਾਏ ਤੁਸੀਂ ਅੰਦਰ ਹੀ ਲਿਖਵਾਓ?
ਬਿਲਕੁਲ, ਅਸੀਂ ਕਹਿੰਦੇ ਹਾਂ ਸਰ ਵੀ ਅੰਦਰ ਹੀ ਸਾਡੇ ਕੋਲੇ ਆਓ ਜਾਂ ਲਿਖਾਓ। ਅਸੀਂ ਅੰਦਰ ਜੋ ਵੀ ਸਟਾਫ ਭਾਇਆ ਹੋਇਆ ਸਾਡਾ, ਕੋਈ ਐਡਵੋਕੇਟ ਆ ਜਾਂ ਅਸੀਂ ਰਿਟਾਇਰਡ ਕਰਨ ਗੋ ਆ, ਨਾਲ ਆਪਰੇਟਰ ਆ, ਉਹਨਾਂ ਦੇ ਕੋਲੇ ਆਉਂਦੇ, ਅਸੀਂ ਉਹ ਉਹ ਉਹਨਾਂ ਦੇ ਕੋਲੇ ਬੈਠ ਕੇ ਆਪਣੀਆਂ ਰਜਿਸਟਰੀਆਂ ਕਰਾਉਂਦੇ ਆ।
ਠੀਕ ਹੈ ਸਰ, ਕੋਈ ਲਿਖਣ ਦੇ ਵਿੱਚ ਇੱਥੇ ਅੰਦਰ ਕੋਈ ਦਿੱਕਤ ਤਾਂ ਨਹੀਂ ਆ ਰਹੀ? ਲੋਕਾਂ ਨੂੰ ਕੋਈ ਪਰੇਸ਼ਾਨੀ ਤਾਂ ਨਹੀਂ ਆ ਰਹੀ?
ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ ਜੀ। ਇਸ ਗੱਲ ਦੀ ਰਜਿਸਟਰੀਆਂ ਇੱਥੇ ਕਰਾਉਂਦੇ ਆ, ਹਰ ਇੱਕ ਅਪਾਇੰਟਮੈਂਟ ਹੋ ਜਾਂਦੀ ਆ। ਚਲੋ ਹਜੇ ਕੋਈ ਨਵਾਂ ਨਵਾਂ ਕੰਮ ਕਰਕੇ ਥੋੜ੍ਹਾ ਸਲੋ ਚੱਲ ਰਿਹਾ, ਬਾਕੀ ਰੈਗੂਲਰ ਠੀਕ ਹੈ ਸਭ ਕੁਛ।
ਮੰਨ ਲਓ ਕਿ ਪਰੇਸ਼ਾਨੀ ਹੁੰਦੀ ਪਬਲਿਕ ਜਾਂ ਕੋਈ ਪੈਸੇ ਡਿਮਾਂਡ ਕੀਤੀ ਜਾਂਦੀ, ਇਸ ਤਰ੍ਹਾਂ ਪਬਲਿਕ ਕਿਹਦੇ ਨਾਲ ਕੰਟੈਕਟ ਕਰੇ? ਕੋਈ ਕੰਟੈਕਟ ਨੰਬਰ, ਕੋਈ ਹੈਲਪਲਾਈਨ ਨੰਬਰ ਜਾਰੀ ਹੋਇਆ ਹੈ?
ਹੈਲਪਲਾਈਨ ਉਹੀ ਹੈ ਨੰਬਰ ਜਿਹੜਾ ਅਪਾਇੰਟਮੈਂਟ ਨੰਬਰ ਆ, ਉਹਦੇ ਵਿੱਚ ਹੀ ਜੋ ਪਬਲਿਕ ਹੈ ਉਹਨਾਂ ਨੂੰ ਜਦੋਂ ਅਸੀਂ ਅਪਾਇੰਟਮੈਂਟ ਲੈਂਦੇ ਹਾਂ, ਉਹਦੇ ਵਿੱਚ ਹੀ ਮੈਸੇਜ ਚਲਾ ਜਾਂਦਾ ਪਬਲਿਕ ਨੂੰ। ਜੋ ਉਸਦੇ ਫੋਨ 'ਤੇ ਨੰਬਰ ਦਿੱਤਾ ਹੋਇਆ ਹੁੰਦਾ, ਉਹਦੇ ਨਾਲ ਹੀ ਕੰਟੈਕਟ ਹੋ ਜਾਂਦਾ। ਉਸ 'ਤੇ ਪਬਲਿਕ ਨੂੰ ਹੀ ਅਪਾਇੰਟਮੈਂਟ ਲੈ ਹੁੰਦੀ ਆ, ਉਹਦੇ 'ਤੇ ਜੋ ਡਿਲੀਵਰ ਹੋ ਜਾਂਦੀ ਆ, ਡਿਲੀਵਰ ਦਾ ਵੀ ਮੈਸੇਜ ਚਲਾ ਜਾਂਦਾ, ਔਨਲਾਈਨ ਦਾ ਵੀ ਮੈਸੇਜ, ਅਪਾਇੰਟਮੈਂਟ ਦਾ we, and ਉਸ ਦਾ ਵੀ ਮੈਸੇਜ ਆਉਂਦਾ ਵੀ ਜੇ ਕੋਈ ਉਹਨਾਂ ਤੋਂ ਵੱਧ ਪੈਸੇ ਮੰਗਦਾ ਤਾਂ ਉਸ ਦਾ ਵੀ ਇਹ ਮੈਸੇਜ ਉਹਨਾਂ ਦੇ ਫੋਨ ਰਾਹੀਂ ਚਲਾ ਜਾਂਦਾ ਜਾਂ ਉਹ ਫੋਨ ਰਾਹੀਂ ਆਪਦਾ ਮੈਸੇਜ ਛੱਡ ਸਕਦਾ।